ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਛੱਪੜ ਹੁੰਦੇ ਸੀ, ਛੱਪੜਾਂ ਤੋਂ ਬਾਅਦ ਦੇ ਵਿੱਚ ਫਿਰ ਖੂਹ ਹੋਂਦ ਵਿੱਚ ਆਏ ਆ।
ਤੇ ਉਦੋਂ ਆ ਜਿਹੜਾ ਜੰਡ ਸਾਹਿਬ ਦਾ ਦਰਖਤ ਹੈ, ਇੱਥੇ ਕਿੱਲਾ ਗੱਡ ਕੇ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀ।
ਤੇ ਸਿੰਘਾਂ ਨੇ ਵੀ ਇਸ਼ਨਾਨ ਕੀਤਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਛੱਪੜੀ ਨੂੰ ਵਰ ਦਿੱਤਾ ਵੀ ਜਿਹੜਾ ਇੱਥੇ ਇਸ਼ਨਾਨ ਕਰੂਗਾ ਉਹਦੇ ਸਾਰੇ ਦੁੱਖ ਦੂਰ ਹੋਣਗੇ।
ਆਪਣੇ ਨਾਲ ਕਾਫੀ ਸਿੱਖ ਸੰਗਤਾਂ ਲਿਆ ਕੇ ਨਾਲ ਘੋੜੇ ਤੇ ਸਵਾਰ ਹੋ ਕਰਕੇ ਗੁਰੂ ਸਾਹਿਬ ਜੀ ਸੰਗਤਾਂ ਨੂੰ ਤਾਰਦੇ ਹੋਏ ਇਸ ਨਗਰ ਵਿਖੇ ਪਹੁੰਚੇ।
ਵੀ ਇਹ ਦਾਦੇ ਤੇ ਪੋਤੇ ਦਾ ਨਗਰ ਆ।
ਅੱਛਾ ਜੀ।
ਵੀ JATTPURA ਦਾਦੇ ਦਾ ਨਗਰ ਆ, ਲੰਮੇ ਪੋਤੇ ਦਾ ਨਗਰ ਆ।
ਅੱਛਾ ਜੀ।
ਤੇ ਅਸੀਂ ਕਿਸੇ ਤੋਂ ਪੈਸੇ ਮੰਗਣ ਨਹੀਂ ਗਏ ਅੱਜ ਤੱਕ।
ਅੱਛਾ ਜੀ।
ਵੀ ਗੁਰਦੁਆਰਾ ਏਡੀ ਬਿਲਡਿੰਗ ਬਣੀ ਆ, ਲੋਕਾਂ ਨੇ ਆਪਣੇ ਆਪ ਹੀ।
ਆਪਣੇ ਆਪ।
ਆਪਣੇ ਆਪ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਪਹੁੰਚਿਆ ਹੈ ਗੁਰਦੁਆਰਾ ਜੰਡਸਰ ਸਾਹਿਬ, ਪਾਤਸ਼ਾਹੀ 6ਵੀਂ, ਪਿੰਡ ਜੱਟਪੁਰਾ, ਜ਼ਿਲ੍ਹਾ ਲੁਧਿਆਣਾ। ਸੋ ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ ਤੇ ਕੁਝ ਸਮਾਂ ਇਸ ਸਥਾਨ ਦੇ ਉੱਤੇ ਬਿਰਾਜਮਾਨ ਰਹੇ। ਇਸ ਇਲਾਕੇ ਦੀਆਂ ਸੰਗਤਾਂ ਨੂੰ ਗੁਰਸਿੱਖੀ ਉਪਦੇਸ਼ ਦਿੱਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੀਵਾਂ ਦਾ ਉਧਾਰ ਕਰਦੇ ਹੋਏ ਫਿਰ ਇੱਥੋਂ ਅੱਗੇ ਰਵਾਨਾ ਹੋਏ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਦਾਸ ਨੇ ਖੋਜ ਕੀਤੀ ਹੈ ਕਿਤਾਬ ਦੇ ਵਿੱਚ ਗੁਰ ਇਤਿਹਾਸ ਪਾਤਸ਼ਾਹੀ ਛੇਵੀਂ ਪਿੰਡ ਸੁਧਾਰ ਦੀ ਜੋ ਕਿਤਾਬ ਛਪਾਈ ਹੈ ਅਜਮੇਰ ਸਿੰਘ ਐਮਏ ਦੁਆਰਾ, ਉਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਕੀ ਡਰੋਲੀ ਤੋਂ ਵੱਡੇ ਘਰ, ਫਿਰ ਲੋਪੋ, ਫਿਰ ਮੱਦੋਕੇ, ਫਿਰ ਸਿੱਧਵਾਂ ਹੁੰਦੇ ਹੋਏ ਸੁਧਾਰ ਪਹੁੰਚੇ ਸਨ। ਪਰ ਇੱਥੇ ਜੋ ਇਤਿਹਾਸ ਲਿਖਿਆ ਹੋਇਆ ਹੈ, ਇੱਥੇ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿੱਧਵਾਂ, ਬਿਰਕ ਅਤੇ ਹੇਰਾਂ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸਨ। ਸੋ ਹੋ ਸਕਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਸੁਧਾਰ ਤੋਂ ਵਾਪਸ ਮਹਾਰਾਜ ਦੀ ਜੰਗ ਨੂੰ ਮੁੱਖ ਰੱਖਦਿਆਂ ਹੋਇਆਂ ਸੁਧਾਰ ਤੋਂ ਚੱਲ ਕੇ ਰਾਏ ਜੋਧ ਦੇ ਪਾਸ ਪਹੁੰਚੇ ਸਨ, ਤੇ ਹੋ ਸਕਦਾ ਸਤਿਗੁਰੂ ਸੱਚੇ ਪਾਤਸ਼ਾਹ ਮੁੜਨ ਲੱਗੇ ਇਹਨਾਂ ਨਗਰਾਂ ਦੇ ਵਿੱਚ ਦੀ ਹੋ ਕੇ ਗਏ ਹੋਣ, ਕਿਉਂਕਿ ਭਾਈ ਕੀ ਡਰੋਲੀ ਤੋਂ ਜਿਹੜਾ ਆਉਣ ਦਾ ਰਸਤਾ ਹੈ ਉਹ ਜਿਸ ਤਰ੍ਹਾਂ ਗਿਆਨੀ ਗਿਆਨ ਸਿੰਘ ਜੀ ਨੇ ਕਿਤਾਬ ਦੇ ਵਿੱਚ ਲਿਖਿਆ ਹੈ ਤੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਵੀ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਹੈ ਉਸ ਰਸਤੇ ਦਾ, ਉਹ ਰਸਤਾ ਬਣਦਾ ਹੈਗਾ ਆ ਭਾਈ ਕੀ ਡਰੋਲੀ ਤੋਂ ਵੱਡੇ ਘਰ, ਲੋਪੋ, ਮੱਦੋਕੇ ਤੇ ਸਿੱਧਵਾਂ ਤੇ ਫਿਰ ਸੁਧਾਰ ਦਾ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਸੁਧਾਰ ਤੋਂ ਕਾਂਗੜ ਵੱਲ ਨੂੰ ਗਏ ਆ, ਕਿਉਂਕਿ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਪਤਾ ਸੀ ਵੀ ਅੱਗੇ ਹੁਣ ਜੰਗ ਹੋਣੀ ਆ, ਜੰਗ ਦੇ ਲਈ ਇੱਕ ਖਾਸ ਸਥਾਨ ਦੀ ਚੋਣ ਕਰਦਿਆਂ ਕਰਦਿਆਂ ਜਦੋਂ ਇਹ ਸੁਧਾਰ ਤੋਂ ਚੱਲੇ ਸਨ ਤਾਂ ਰਸਤੇ ਵਿੱਚ ਦੀ ਇਹਨਾਂ ਪਿੰਡਾਂ ਵਿੱਚ ਦੀ ਫਿਰ ਹੋ ਕੇ ਗਏ ਹੋਣਗੇ।
ਸੋ ਇੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪਏ ਹਨ ਤੇ ਜੰਡ ਦਾ ਦਰਖਤ ਅੱਜ ਵੀ ਮੌਜੂਦ ਹੈ। ਤੇ ਇਸ ਤੋਂ ਬਿਨਾਂ ਜਿਸ ਛੱਪੜੀ ਦੇ ਵਿੱਚ, ਛੱਪੜੀ ਲਫ਼ਜ਼ ਕੋਈ ਮਾੜਾ ਨਹੀਂ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਛੱਪੜ ਹੁੰਦੇ ਸੀ, ਛੱਪੜਾਂ ਤੋਂ ਬਾਅਦ ਦੇ ਵਿੱਚ ਫਿਰ ਖੂਹ ਹੋਂਦ ਵਿੱਚ ਆਏ ਆ। ਛੱਪੜ ਹੁੰਦੇ ਸੀ ਜਾਂ ਢਾਬ ਹੁੰਦੀਆਂ ਸੀਗੀਆਂ ਤੇ ਵੱਡੇ ਛੱਪੜ ਹੁੰਦੇ ਸੀ, ਜੇ ਛੋਟਾ ਹੁੰਦਾ ਸੀ ਉਹਨੂੰ ਛੱਪੜੀ ਕਹਿ ਦਿੰਦੇ ਸੀ। ਤੇ ਲੋਕ ਉੱਥੋਂ ਸਾਰੇ ਲੋਕ ਹੀ ਉਸ ਜਲ ਦੇ ਸੋਮੇ ਦੀ ਵਰਤੋਂ ਕਰਦੇ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਛੱਪੜੀ ਦੇ ਵਿੱਚ ਇੱਥੋਂ ਦੇ ਇਤਿਹਾਸ ਦੇ ਮੁਤਾਬਕ ਜੋ ਇੱਥੇ ਲਿਖਿਆ ਹੈ ਉਹਦੇ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਇਸ਼ਨਾਨ ਕੀਤਾ ਤੇ ਸਿੰਘਾਂ ਨੇ ਵੀ ਇਸ਼ਨਾਨ ਕੀਤਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਛੱਪੜੀ ਨੂੰ ਵਰ ਦਿੱਤਾ ਵੀ ਜਿਹੜਾ ਇੱਥੇ ਇਸ਼ਨਾਨ ਕਰੂਗਾ ਉਹਦੇ ਸਾਰੇ ਦੁੱਖ ਦੂਰ ਹੋਣਗੇ। ਤੇ ਇਸੇ ਕਰਕੇ ਫਿਰ ਇਸ ਸਥਾਨ ਨੂੰ ਗੁਰੂਸਰ ਵੀ ਕਿਹਾ ਜਾਂਦਾ ਹੈ। ਸੋ ਦਾਸ ਹੁਣ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਵੇਗਾ ਤੇ ਜੋ ਵੀ ਇੱਥੇ ਗ੍ਰੰਥੀ ਸਿੰਘ ਜਾਂ ਪ੍ਰਬੰਧਕ ਸੱਜਣ ਆਪਾਂ ਨੂੰ ਮਿਲਣਗੇ, ਆਪਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਾਂਗੇ, ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਜੋ ਮੁੱਖ ਸੇਵਾਦਾਰ ਹਨ ਸਰਦਾਰ ਬਹਾਦਰ ਸਿੰਘ ਜੀ ਅਤੇ ਇਹਨਾਂ ਦੇ ਨਾਲ ਖੜੇ ਹਨ ਇੱਧਰ ਭਾਈ ਦਰਸ਼ਨ ਸਿੰਘ ਜੀ, ਜੋ ਕਿ ਇਸ ਨਗਰ ਦੇ ਨਿਵਾਸੀ ਹਨ। ਆਪਾਂ ਇਹਨਾਂ ਨਾਲ ਫਤਿਹ ਦੀ ਸਾਂਝ ਕਰਦੇ ਹਾਂ ਤੇ ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਇੱਥੋਂ ਦੇ ਮੂਲ ਨਿਵਾਸੀ ਹੋ ਜੀ?
ਹਾਂਜੀ ਹਾਂਜੀ।
ਆਪ ਜੀ ਦੇ ਬਜ਼ੁਰਗ ਇਸ ਨਗਰ ਦੇ ਨਿਵਾਸੀ ਸਨ?
ਹਾਂਜੀ ਹਾਂਜੀ।
ਠੀਕ ਹੈ। ਤੇ ਜਦੋਂ ਆਪ ਜੀ ਛੋਟੇ ਜਿਹੇ ਸੀਗੇ ਬਚਪਨ ਦੀ ਅਵਸਥਾ ਦੇ ਵਿੱਚ, ਉਦੋਂ ਇਸ ਸਥਾਨ ਤੇ ਆਇਆ ਕਰਦੇ ਸੀਗੇ?
ਹਾਂਜੀ, ਉਹ ਤਾਂ ਗੁਰਦੁਆਰਾ ਬਣ ਗਿਆ ਸੀਗਾ ਇਹ ਤੋਂ ਪਹਿਲਾਂ, ਜਿਹੜਾ ਗੁਰਦੁਆਰੇ ਦੀ ਇਮਾਰਤ ਸੀਗੀ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਆਹ ਜਿਹੜੀ ਬਿਲਡਿੰਗ ਬਣੀ ਹੈ, ਸਾਡੇ ਹੱਥੀਂ ਬਣੀ ਹੈ।
ਅੱਛਾ, ਜਦੋਂ ਤੁਸੀਂ ਬਚਪਨ 'ਚ ਇੱਥੇ ਆਉਂਦੇ ਸੀ ਉਦੋਂ ਕਿਸ ਤਰ੍ਹਾਂ ਦੀ ਇੱਥੇ ਇਮਾਰਤ ਸੀ?
ਉਦੋਂ ਇਮਾਰਤ ਤਾਂ ਬਹੁਤ ਸੋਹਣੀ ਬਣੀ ਸੀ ਉਹ ਸੋਮੇ ਦੇ ਹਿਸਾਬ ਨਾਲ।
ਹਾਂਜੀ।
ਪਰ ਮੇਨ ਗੱਲ ਇਹ ਸੀਗਾ, ਜਿਹੜਾ ਜੰਡ ਸਾਹਿਬ ਆਪਾਂ ਵੇਖਦੇ ਹਾਂ, ਜਿਹਦੀਆਂ ਅਸੀਂ ਫਲੀਆਂ ਖਾਣ ਆਉਂਦੇ ਹੁੰਦੇ ਸੀ।
ਹਾਂਜੀ। ਅੱਛਾ ਜੀ।
ਜਾਣੀ ਇਹ ਫਲੀ ਐਂ ਸਮਝਦੇ ਸੀ ਲੋਕ ਵੀ ਜਿਵੇਂ ਅੰਮ੍ਰਿਤ ਆ, ਤੇ ਬਹੁਤ ਸਵਾਦ।
ਅੱਛਾ ਜੀ।
ਤੇ ਕਈ ਵਾਰੀ ਸਾਡੇ ਗੁਰੂ ਘਰ ਦੇ ਜਿਹੜੇ ਵਜ਼ੀਰ ਸੀ, ਉਹਨਾਂ ਨੇ ਭਜਾਉਣਾ ਵੀ ਸਾਨੂੰ ਵੀ ਨੰਗੇ ਸਿਰ ਆਉਂਦੇ ਹੋ ਜੀ, ਜਿਵੇਂ ਆਮ ਹੁੰਦਾ।
ਅੱਛਾ ਜੀ। ਅੱਛਾ ਅੱਛਾ ਅੱਛਾ। ਜਦੋਂ ਤੁਸੀਂ ਛੋਟੇ ਬਚਪਨ।
ਛੋਟੇ ਬੱਚੇ ਬਸ ਸੀ, ਹਾਂ।
ਅੱਛਾ ਅੱਛਾ। ਤੇ ਇਹ ਫਿਰ ਜੰਡ ਦਾ ਕੀ ਇਤਿਹਾਸ ਹੈਗਾ?
ਜੰਡ ਦਾ ਬਜ਼ੁਰਗਾਂ ਨੇ ਇਹੀ ਦੱਸਿਆ ਵੀ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਆਏ ਨਾ ਫੌਜ ਸਮੇਤ ਇੱਥੇ, ਕਾਫੀ ਸਿੰਘ ਸੀ ਉਹਨਾਂ ਨਾਲ।
ਹਾਂਜੀ। ਹਾਂਜੀ।
ਤੇ ਇੱਥੇ ਢਾਬ ਸੀ, ਛੱਪੜ, ਕਿਉਂਕਿ ਪਾਣੀ ਦਾ ਸਹਾਰਾ ਲੈ ਕੇ ਮਹਾਰਾਜ ਬਹਿੰਦੇ ਸੀ।
ਅੱਛਾ ਜੀ। ਜੀ।
ਤੇ ਉਦੋਂ ਆ ਜਿਹੜਾ ਜੰਡ ਸਾਹਿਬ ਦਾ ਦਰਖਤ ਹੈ, ਇੱਥੇ ਕਿੱਲਾ ਗੱਡ ਕੇ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀ।
ਅੱਛਾ ਜੀ।
ਉਸ ਕਿੱਲੇ ਤੋਂ ਜੰਡ ਸਾਹਿਬ ਹਰਾ ਹੋਇਆ ਵਾ।
ਅੱਛਾ, ਮਤਲਬ ਦਰਖਤ ਨਹੀਂ ਸੀਗਾ ਉਹ?
ਦਰਖਤ ਨਹੀਂ ਸੀ ਉਦੋਂ, ਕਿੱਲਾ, ਹਾਂ, ਘੋੜਾ ਬੰਨਿਆ।
ਅੱਛਾ, ਕੀਲਾ ਗੱਡ ਕੇ ਮਹਾਰਾਜ ਨੇ ਘੋੜਾ ਬੰਨਿਆ ਸੀ।
ਕਿ ਇੱਧਰਲੇ ਪਾਸੇ ਆ ਛੱਪੜੀ ਸੀ ਜਿੱਥੇ ਸਰੋਵਰ ਬਣਿਆ ਹੋਇਆ, ਤੇ ਇੱਥੇ ਜਗ੍ਹਾ ਹੋਊਗੀ ਬੈਠਣ ਵਾਸਤੇ ਕਿਨਾਰਾ।
ਠੀਕ ਹੈ। ਅੱਛਾ।
ਤੇ ਉਦੋਂ ਇਹ ਜੰਡ ਸਾਹਿਬ ਹਰਾ ਹੋਇਆ, ਜਿਹੜਾ ਅੱਜ ਤੱਕ ਵੀ ਮਹਾਰਾਜ ਦੀ ਯਾਦ ਨੂੰ ਤਾਜ਼ਾ ਕਰ ਰਿਹਾ।
ਠੀਕ ਹੈ ਜੀ।
ਇਤਿਹਾਸਕ ਨਿਸ਼ਾਨੀ ਹੈ ਇੱਥੋਂ ਦੀ।
ਠੀਕ ਹੈ। ਅੱਛਾ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈਗਾ ਜੋ ਤੁਸੀਂ ਬਜ਼ੁਰਗਾਂ ਕੋਲੋਂ ਸੁਣਿਆ ਜਾਂ ਕਿਤਾਬਾਂ ਵਿੱਚੋਂ ਖੋਜਿਆ ਜਾਂ ਕਈ ਸੀਨਾ ਬਸੀਨਾ ਗੱਲਾਂ ਚੱਲੀਆਂ ਆਉਂਦੀਆਂ ਨੇ, ਉਹ ਸੰਗਤਾਂ ਦੇ ਨਾਲ ਸਾਂਝੀਆਂ ਕਰੋ।
ਇਹੀ ਹੈ ਜੀ, ਸੀਨਾ ਬਸੀਨਾ ਤੇ ਬਜ਼ੁਰਗਾਂ ਤੇ ਇਹੀ ਦੱਸਿਆ ਜਿਹੜਾ ਸਾਨੂੰ ਦੱਸ ਕੇ ਹਟੇ ਆ ਵੀ ਛੇਵੇਂ ਪਾਤਸ਼ਾਹ ਮਹਾਰਾਜ ਆਏ ਤੇ ਜਦੋਂ ਸਾਡੇ ਲੰਮੇ ਨਗਰ 'ਚ ਆਉਂਦੇ ਸੰਤ ਸਾਧੂ ਮਹਾਤਮਾ, ਨਗਰ ਕੀਰਤਨ ਹੁੰਦਾ ਸੀ ਤਿੰਨਾਂ ਪਿੰਡਾਂ 'ਚ।
ਜੀ। ਜੀ। ਅੱਛਾ ਜੀ।
ਦਸਵੇਂ ਪਾਤਸ਼ਾਹ ਮਹਾਰਾਜ ਜਦੋਂ 21 ਦਿਨ ਰਹਿ ਕੇ ਇੱਥੇ ਅੱਗੇ ਗਏ ਨਾ, 5, 6, 7 ਮਾਘ ਨੂੰ ਹੁੰਦਾ।
ਹਾਂਜੀ ਹਾਂਜੀ ਹਾਂਜੀ
ਅਸੀਂ ਨਿੱਕੇ ਨਿੱਕੇ ਹੁੰਦਿਆਂ ਨੇ ਉਹਨਾਂ ਦੇ ਮੂੰਹੋਂ ਬਚਨ ਸੁਣਦੇ ਰਹੇ ਵੀ ਇਹ ਦਾਦੇ ਤੇ ਪੋਤੇ ਦਾ ਨਗਰ ਆ, ਵੀ JATTPURA ਦਾਦੇ ਦਾ ਨਗਰ ਆ, ਲੰਮੇ ਪੋਤੇ ਦਾ ਨਗਰ ਆ।
ਜੀ। ਅੱਛਾ ਜੀ। ਅੱਛਾ ਜੀ। ਅੱਛਾ।
ਵੀ ਇਹਨਾਂ ਨਗਰਾਂ ਨੂੰ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਨੇ ਲੋਹੇ ਦੀ ਵਾੜ ਕੀਤੀ ਹੋਈ ਆ, ਇੱਥੇ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਹੋਊਗਾ।
ਅੱਛਾ ਜੀ।
ਐਡਾ ਵੱਡਾ ਉਹਨਾਂ ਦਾ ਇਹ ਬਚਨ ਕਰਦੇ ਹੁੰਦੇ ਜਿਹੜੇ ਸਾਧੂ ਸੰਤ ਆਉਂਦੇ ਹੁੰਦੇ ਸੀ ਉਹਨਾਂ ਸਮੇਂ ਚ ਅੰਦਰ।
ਅੱਛਾ, ਠੀਕ ਹੈ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਅਸੀਂ ਮਾਲਵਾ ਇਤਿਹਾਸ ਪੜ੍ਹਿਆ ਜੋ ਸੰਤ ਵਿਸਾਖਾ ਸਿੰਘ ਕਿਸ਼ਨਪੁਰ ਵਾਲਿਆਂ ਨੇ ਲਿਖਿਆ, ਉਹਨਾਂ ਨੇ ਵੀ ਇਹੀ ਲਿਖਿਆ ਫਿਰ ਵੀ ਸਿੱਧਵਾਂ ਬਿਰਕ ਹੁੰਦੇ ਹੋਏ ਜੱਟਪੁਰੇ ਪਹੁੰਚੇ ਆ ਛੇਵੇਂ ਪਾਤਸ਼ਾਹ ਸਿੰਘਾਂ ਸਮੇਤ, ਤੇ ਉੱਥੇ ਰਹੇ ਆ, ਨਗਰ ਨੂੰ ਭਾਗ ਲਾਏ ਆ, ਪੂਜਣ ਯੋਗ ਧਰਤੀ ਬਣਾਈ ਆ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ ਜੀ। ਜੀ। ਜੀ।
ਇੱਥੇ ਪਹਿਲਾਂ ਛੱਪੜੀ ਹੁੰਦੀ ਸੀ ਬਹੁਤ ਡੂੰਘੀ। ਇਹ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਇੱਕ ਵਾਰੀ ਜਗਰਾਉਂ ਟਰੱਕ ਯੂਨੀਅਨ ਤੋਂ ਟਰੱਕ ਲਿਆ ਕੇ ਭਰਤ ਪਿਆ, ਫੇਰ ਭਰਤ ਪਿਆ, ਫਿਰ ਸਰੋਵਰ ਬਣਿਆ ਇੱਥੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਸਾਡੇ ਪਿੰਡ ਦਾ ਇੱਕ ਸਿੰਘ ਆ, ਉਹ ਰਹਿੰਦਾ ਇੱਥੇ ਹੁਣ ਲੀਲਾ ਬਿਜਲੀ ਬੋਰਡ 'ਚ ਆ, ਅਮਰ ਸਿੰਘ ਉਹਦਾ ਨਾਂ।
ਅੱਛਾ ਜੀ। ਜੀ।
ਉਹ ਦੱਸਦਾ ਹੁੰਦਾ ਸੀ ਮੇਰੇ ਕਿ ਵੀ ਇੱਕ ਵਾਰੀ ਪਿੰਡੇ ਤੇ ਖਾਜ ਨਹੀਂ ਸੀ ਹੁਣ ਹਟਦੀ, ਤੇ ਵੀ ਮੈਂ ਘਰੋਂ ਪਾਣੀ ਦੀ ਬਾਲਟੀ ਲੈ ਕੇ ਮਿੱਟੀ ਪਾ ਕੇ ਇਸ਼ਨਾਨ ਕਰ ਲੈਂਦਾ ਤਾਂ ਠੀਕ ਹੋ ਜਾਂਦਾ।
ਅੱਛਾ ਜੀ।
ਹੋਰ ਵੀ ਨਾ ਜਲ ਹੁੰਦਾ ਹੀ ਨਹੀਂ ਸੀ, ਛੱਪੜ ਹੀ ਹੁੰਦਾ ਸੀ।
ਇੱਥੋਂ ਲੈ ਕੇ ਜਾਂਦਾ ਸੀ ਜਲ?
ਪਾਣੀ ਘਰੋਂ ਲਿਆਉਣਾ, ਇੱਥੇ ਹੀ ਬਹਿ ਕੇ ਨਹਾ ਲੈਣਾ।
ਅੱਛਾ ਅੱਛਾ, ਪਾਣੀ ਘਰੋਂ ਲਿਆਉਣਾ, ਇੱਥੋਂ ਮਿੱਟੀ ਵਿੱਚ ਪਾ ਕੇ ਉਹਦੇ ਨਾਲ ਇਸ਼ਨਾਨ ਕਰ ਲੈਣਾ ਤੇ ਠੀਕ ਹੋ ਗਿਆ।
ਹਾਂਜੀ ਹਾਂਜੀ, ਵਿੱਚ ਪਾ ਕੇ ਨਹਾ ਲੈਣਾ, ਕਰ ਲੈਣਾ, ਠੀਕ ਹੋ ਗਿਆ। ਹਾਂਜੀ।
ਵਾਹ
ਤੇ ਹੋਰ ਵੀ ਬਹੁਤ ਆ ਪਿੰਡ ਦੇ ਜਿਹੜੇ ਦੱਸਦੀਆਂ ਨਹੀਂ ਬੀਬੀਆਂ ਹੁਣ, ਕਿਉਂ ਜੇ ਦੇਖੋ ਜੀ ਸ਼ਕਤੀ ਨਾ ਹੋਵੇ ਤਾਂ ਤੁਸੀਂ ਆ ਵੇਖ ਲਓ ਕਿੱਡਾ ਵੱਡਾ ਸਥਾਨ ਬਣ ਗਿਆ।
ਜੀ। ਜੀ ਜੀ ਬਿਲਕੁਲ।
ਕੋਈ ਇਹਨੂੰ ਜ਼ਮੀਨ ਨਹੀਂ ਹੈ, ਕੋਈ ਇੱਥੇ ਪ੍ਰਬੰਧ ਦਾ ਰੌਲਾ ਨਹੀਂ।
ਜੀ।
ਮੇਰੀ 20 ਸਾਲ ਦੀ ਉਮਰ ਆ ਜਦੋਂ ਅਸੀਂ ਪ੍ਰਬੰਧ 'ਚ ਆ, ਅੱਜ 60 ਸਾਲ ਦੀ ਉਮਰ ਹੋਣ ਵਾਲੀ ਆ।
ਜੀ। ਜੀ। ਜੀ।
ਪਿੰਡ ਸਾਡਾ ਐਡਾ ਵਧੀਆ, ਕੋਈ ਰੌਲਾ ਰੱਪਾ ਨਹੀਂ।
ਜੀ।
ਤੇ ਸਵੇਰੇ ਆ ਕੇ ਦੇਖੋ ਬੀਬੀਆਂ ਇੱਥੇ ਕਿਵੇਂ ਝਾੜੂ ਨਾਲ ਸੇਵਾ ਕਰਦੀਆਂ, ਤੇ ਅੰਦਰ ਬਹੁਤ ਸੰਗਤ ਹੁੰਦੀ ਹੈ, ਹਰ ਰੋਜ਼ ਕਥਾ ਹੁੰਦੀ ਹੈ।
ਜੀ। ਜੀ।
ਤੇ NRI ਭਰਾ ਸਾਡੇ ਆਹ ਪਰਿਵਾਰ ਨੇ ਸੇਵਾ, ਉਹ ਦੱਸਦੇ ਵੀ ਸੇਵਾ ਵੀ ਕਰਦੇ, ਦੱਸਦੇ ਵੀ ਨਹੀਂ।
ਜੀ।
ਵੱਡੀ ਵਿਲੱਖਣ ਗੱਲ ਸੋਚਦੀ ਆ, ਅਸੀਂ 700 ਫੁੱਟ ਵਾਲਾ ਬੋਰ ਪਾਣੀ ਕੀਤਾ ਹੋਇਆ ਇੱਥੇ।
ਅੱਛਾ ਜੀ।
ਵੀ ਲੋਕ ਸਰੋਵਰ ਦਾ ਪਾਣੀ ਤਾਂ ਹਰੇਕ ਥਾਂ ਲੈ ਜਾਂਦੇ ਆ, ਅਸੀਂ ਗੁਰੂ ਸਰ ਦੇ ਵਿੱਚ ਹੀ 700 ਫੁੱਟ ਵਾਲਾ ਬੋਰ ਕੀਤਾ ਹੋਇਆ, ਜਿਹਤੋਂ 2-3 ਪਿੰਡ ਪਾਣੀ ਪੀਣ ਵਾਸਤੇ ਲੈ ਕੇ ਜਾਂਦੇ ਆ, ਜਿਹਨੂੰ ਕਿਸੇ ਫਿਲਟਰ ਦੀ ਲੋੜ ਨਹੀਂ।
ਜੀ। ਅੱਛਾ ਜੀ, ਇੱਥੋਂ?
ਇੱਥੋਂ ਉਹਦੇ ਕੀਤਾ ਹੋਇਆ ਬੋਰ।
ਵਾਹ ਜੀ ਵਾਹ।
ਸਾਰੇ ਲੋਕ ਉਹ ਬਿਨਾਂ ਫਿਲਟਰ ਤੋਂ ਪਾਣੀ ਵਰਤਦੇ ਆ। ਦੋ ਗੱਲਾਂ, ਨਾਲੇ ਗੁਰੂ ਘਰ ਦਾ ਜਲ ਤੇ ਨਾਲੇ ਡੂੰਘਾ ਬੋਰ ਹੋਣ ਕਰਕੇ ਵੱਖਰਾ ਸਵਾਦ ਆ ਪਾਣੀ ਦਾ।
ਠੀਕ ਹੈ
ਇਸ ਕਰਕੇ ਬਹੁਤ ਮਹਾਰਾਜ ਦੀ ਕਿਰਪਾ, ਜਿਹੜੇ ਜਿਹੜੇ ਪਰਿਵਾਰਾਂ ਨੇ ਇੱਥੇ ਸਿੱਧੀ ਨੀਤ ਨਾਲ ਸੇਵਾ ਕੀਤੀ ਹੈ ਜੀ, ਉਹ ਅੱਜ ਤਰੱਕੀਆਂ ਤੇ ਆ, ਬੁਲੰਦੀਆਂ ਤੇ ਆ।
ਜੀ। ਜੀ।
ਸਾਡੇ ਪਿੰਡ 'ਚ ਥਵਾਕ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਚਲੋ ਮਾੜਾ ਮੋਟਾ ਤਾਂ ਰਹਿੰਦਾ ਹੀ ਆ ਪਿੰਡਾਂ 'ਚ।
ਜੀ।
ਤੇ ਸਾਰਾ ਨਗਰ ਬਹੁਤ ਵੱਧ ਚੜ੍ਹ ਕੇ ਸੇਵਾ ਕਰਦਾ।
ਜੀ।
ਤੇ ਅਸੀਂ ਕਿਸੇ ਤੋਂ ਪੈਸੇ ਮੰਗਣ ਨਹੀਂ ਗਏ।
ਅੱਜ ਤੱਕ।
ਅੱਛਾ ਜੀ।
ਵੀ ਗੁਰਦੁਆਰਾ ਏਡੀ ਬਿਲਡਿੰਗ ਬਣੀ ਆ, ਲੋਕਾਂ ਨੇ ਆਪਣੇ ਆਪ ਹੀ ਆਪਣੇ ਆਪ ਹੀ।
ਆਪਣੇ ਆਪ ਆਪ ਹੀ ਸੇਵਾ ਕਰੀ ਜਾਂਦੇ।
ਹਾਂ, ਹੁਣ ਵੀ ਦੇਖ ਲਓ ਵੀ ਸਾਡੇ ਅੰਦਰ ਸਵੇਰ ਸੁਬਾਹ ਸ਼ਾਮ ਰੋਜ਼ ਏਸੀ ਚੱਲਦੇ ਆ, ਕੋਈ ਬੰਦਿਸ਼ ਨਹੀਂ ਹੈ।
ਅੱਛਾ ਜੀ।
ਨਹੀਂ ਪਿੰਡਾਂ 'ਚ ਹੁੰਦਾ ਵੀ ਚਲਾਉਣੇ ਨਹੀਂ ਜੀ, ਬਿੱਲ ਨਹੀਂ ਆਉਂਦਾ ਕੋਈ। ਸਾਡੇ ਗੁਰਦੁਆਰੇ ਕੋਲ ਜ਼ਮੀਨ ਨਹੀਂ ਹੈ।
ਠੀਕ ਹੈ।
ਤੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ। ਚੱਲਣ ਦਾ ਕਾਰਨ ਸਿੰਘ ਸਾਹਿਬ ਇਹੀ ਆ ਵੀ ਜਦੋਂ ਕੋਈ ਬੰਦਾ ਇੱਥੇ ਸੇਵਾ ਕਰਦਾ, ਇਤਿਹਾਸਕ ਸਥਾਨ ਆ, ਜਿੰਨੀ ਕੋਈ ਸੇਵਾ ਕਰਦਾ ਉਹਨੂੰ ਕਈ ਗੁਣਾ ਉਹਦਾ ਵੱਡਾ ਫਲ ਮਿਲਦਾ, ਜਿਹਦੇ ਨਾਲ ਪ੍ਰੇਰਿਤ ਹੋ ਕੇ ਹੋਰ ਵੀ ਪ੍ਰੇਰ ਕੇ ਲੋਕਾਂ ਨੂੰ ਸੇਵਾ ਕਰਾਉਂਦੇ ਆ।
ਮਿਲਦਾ ਜੀ। ਜੀ ਜੀ।
ਠੀਕ ਆ ਨਾ ਜੀ। ਇਸ ਕਰਕੇ ਸਾਨੂੰ ਤਾਂ ਇਸ ਘਰ ਦੀ ਸੇਵਾ ਨੇ ਜੀ ਬਹੁਤ ਕੁਛ ਦਿੱਤਾ, ਦੱਸ ਨਹੀਂ ਸਕਦੇ ਕਿੰਨਾ ਕੁਛ ਦਿੱਤਾ ਵੀ ਅਸੀਂ ਤਾਂ ਤਨ ਮਨ ਧਨ ਦੇ ਨਾਲ ਜਿੰਨੇ ਜੋਗੇ ਹੈਗੇ ਸੇਵਾ ਕਰਦੇ ਆ ਤੇ ਸਾਰੇ ਸੰਗਤਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਹੋ ਜਿਹੇ ਸਥਾਨ ਹੁੰਦੇ ਆ ਛੇਵੇਂ ਪਾਤਸ਼ਾਹ ਮਹਾਰਾਜ ਦੇ, ਜਿਹੜੀ ਸਾਡੀਆਂ ਮੰਗਾਂ ਮੁੰਗਾਂ ਹੁੰਦੀਆਂ ਧੀਆਂ ਪੁੱਤਾਂ ਦੀਆਂ ਜਾਂ ਹੋਰ ਵੀ ਜਿਹਦੀ ਨਹੀਂ ਵੀ ਕਿਤੋਂ ਪੂਰੀ ਹੁੰਦੀ, ਵਹਿਮਾਂ ਭਰਮਾਂ 'ਚ ਜਾਣ ਦੀ ਲੋੜ ਨਹੀਂ ਹੈ।
ਜੀ। ਜੀ।
ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੋ ਕੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਸਾਫ਼ ਨੀਤ ਨਾਲ ਕਰੋ, ਉਹਨਾਂ ਦੇ ਜਿਹੜੇ ਬਚਨ ਆ ਉਹਨਾਂ ਤੇ ਚੱਲੋ, ਹਰੇਕ ਚੀਜ਼ ਦੀ ਪ੍ਰਾਪਤੀ ਹੁੰਦੀ ਆ, ਚਾਹੇ ਸੰਸਾਰ ਦੀ ਆ, ਲੋਕ ਦੀ ਆ, ਚਾਹੇ ਪਰਲੋਕ ਦੀ ਆ।
ਜੀ ਜੀ।
ਸਾਡਾ ਆਪਦਾ ਪ੍ਰੈਕਟੀਕਲ ਇੱਥੋਂ ਦਾ ਤੇ ਬਹੁਤ ਆ, ਦੱਸ ਨਹੀਂ ਸਕਦੇ ਆਪਾਂ ਜਿੰਨੇ ਹੁੰਦੇ ਆ, ਕਿਉਂਕਿ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨਹੀਂ ਮੀਡੀਆ ਸਾਂਝੀਆਂ ਕਰ ਸਕਦੇ।
ਜੀ।
ਠੀਕ ਆ ਨਾ ਜੀ।
ਜੀ।
ਜਿੰਨੇ ਜਿੰਨੇ ਪਰਿਵਾਰਾਂ ਨੇ ਇੱਥੇ ਸੇਵਾ ਕੀਤੀ ਆ ਜਾਂ ਜਿਹੜੇ ਕਰਦੇ ਆ, ਵਾਹਿਗੁਰੂ ਜੀ ਦੀ ਬਹੁਤ ਮਹਾਨ ਕਿਰਪਾ ਉਹਨਾਂ ਤੇ ਹੋ ਰਹੀ ਆ ਤੇ ਐਂ ਕਰਦੇ ਰਹਿਣਗੇ ਮਹਾਰਾਜ।
ਜੀ। ਜੀ।
ਇਹ ਗੱਲ ਕਹਿ ਸਕਦੇ ਹਾਂ ਜੀ ਅਸੀਂ ਵੀ ਛੇਵੇਂ ਪਾਤਸ਼ਾਹ ਹਾਜ਼ਰ ਨਾਜ਼ਰ ਹੋ ਕੇ ਵਰਤਦੇ।
ਜੀ।
ਬਹੁਤ ਗੱਲਾਂ 'ਚ ਅਸੀਂ ਵੇਖਿਆ ਵੀ ਉਹ ਨਹੀਂ ਸਾਂਝੀਆਂ ਕੀਤੀਆਂ ਜਾ ਸਕਦੀਆਂ, ਕਿਉਂ ਸਮਾਂ ਗੁਰਮਤਿ ਇਜਾਜ਼ਤ ਨਹੀਂ ਦਿੰਦੀ ਇਹਨਾਂ ਗੱਲਾਂ ਦੀ।
ਜੀ ਜੀ।
ਠੀਕ ਆ ਨਾ ਜੀ।
ਜੀ।
ਆਪਾਂ ਗੁਰੂ ਦੀ ਤੇ ਪ੍ਰਮਾਤਮਾ ਦੀ ਵਡਿਆਈ ਕਰਨੀ ਹੁੰਦੀ ਹੈ ਤੇ ਸੰਗਤ ਨੂੰ ਪ੍ਰੇਰਿਤ ਕਰਕੇ ਇੱਧਰ ਜੋੜਨਾ ਹੁੰਦਾ ਗੁਰੂ ਘਰ।
ਜੀ ਜੀ, ਬਿਲਕੁਲ।
ਹਾਂ।
ਜਿਸ ਤਰ੍ਹਾਂ ਭਾਈ ਸਾਹਿਬ ਜੀ ਗੁਰੂ ਸਾਹਿਬ ਦੇ ਵੇਲੇ ਦੇ ਜਾਂ ਉਸ ਤੋਂ ਪਹਿਲਾਂ ਦੇ ਜਾਂ ਉਸ ਤੋਂ ਬਾਅਦ ਦੇ ਦਰਖਤ ਹਨ, ਇਤਿਹਾਸਕ ਦਰਖਤ ਹਨ, ਹਨਾ, ਉਹ ਬਿਰਧ ਹੋ ਜਾਂਦੇ ਆ ਜਾਂ ਉਹਨਾਂ ਨੂੰ ਘੁਣਾ ਲੱਗ ਜਾਂਦਾ ਜਾਂ ਉਹਨਾਂ ਨੂੰ ਕੋਈ ਸੁੰਡੀ ਪੈ ਜਾਂਦੀ ਆ ਜਾਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਨੁਕਸਾਨ ਪਹੁੰਚਣਾ ਸ਼ੁਰੂ ਹੋ ਜਾਂਦਾ।
ਹਾਂਜੀ।
ਤੇ ਇਹ ਜਿਹੜਾ ਜਿੱਥੇ ਜੰਡ ਦਾ ਦਰਖਤ ਆ, ਜਿੱਥੇ ਆਪਾਂ ਖੜੇ ਆ, ਸਤਿਗੁਰੂ ਜੀ ਨੇ ਕੀਲਾ ਗੱਡਿਆ, ਕੀਲੇ ਤੋਂ ਦਰਖਤ ਬਣਿਆ, ਠੀਕ ਆ, ਅੱਜ ਇਹ ਬਹੁਤ ਛਾਂਦਾਰ ਦਰਖਤ ਬਣਿਆ ਹੋਇਆ ਹੈਗਾ। ਤੁਸੀਂ ਇਹਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ? ਕੋਈ ਯੂਨੀਵਰਸਿਟੀ ਦੇ ਨਾਲ, ਕੋਈ ਖੋਜੀਆਂ ਦੇ ਨਾਲ ਤੁਸੀਂ ਮਿਲ ਕੇ ਇਹਦਾ ਕੁਛ ਸਾਂਭ ਸੰਭਾਲ ਕਰਦੇ ਹੋ ਜਾਂ ਆਪਣੇ ਨਿੱਜੀ ਤੌਰ ਤੇ?
ਨਹੀਂ ਜੀ, ਇੱਕ ਵਾਰੀ ਇਹਨੂੰ ਵੀ ਅੱਜ ਮੈਂ ਦੇਖੋ ਨਾ ਵਿੱਚ ਹੁਣ ਪੋਲ ਪਈ ਹੋਈ ਆ।
ਹਾਂਜੀ।
ਤੇ ਉਦੋਂ ਅਸੀਂ ਦਵਾਈ ਯੂਨੀਵਰਸਿਟੀ ਨੇ ਪੁੱਛ ਕੇ ਚ ਪਾਈ ਸੀ, ਸੁੱਕਿਆ ਨਹੀਂ ਸੀ।
ਅੱਛਾ ਜੀ। ਅੱਛਾ ਜੀ।
ਸਾਨੂੰ ਖਤਰਾ ਹੋ ਗਿਆ ਸੀ ਵਿੱਚ ਪੋਲ ਪੈਂਦੀ ਜਾਂਦੀ ਆ।
ਠੀਕ ਹੈ।
ਦੂਸਰਾ ਫਿਰ ਆਹ ਜਿਹੜੀ ਤਾਰ ਪਾਈ ਹੋਈ ਆ, ਇਹ ਮੈਂ ਇਟਲੀ ਦੇਖ ਕੇ ਆਇਆ ਸੀ।
ਹਾਂਜੀ। ਅੱਛਾ ਜੀ।
ਇਟਲੀ ਨਾ ਬਹੁਤ ਪੁਰਾਣੇ ਪੁਰਾਣੇ ਦਰਖਤ ਆ।
ਹਾਂਜੀ।
ਉਹਨਾਂ ਦੀ ਸੇਵਾ ਸੰਭਾਲ ਵਾਸਤੇ ਉਹ ਡਿੱਗਣ ਤੋਂ ਆਏ ਤਾਰ ਪਾ ਦਿੰਦੇ ਆ ਚਾਰੇ ਪਾਸੇ।
ਚਾਰੇ ਪਾਸੇ।
ਉਹਦੀ ਅਸੀਂ ਫੋਟੋ ਖਿੱਚ ਲਿਆਂਦੀ ਤੇ ਇੱਥੇ ਫਿਰ ਆ ਕੇ ਉਵੇਂ ਤਾਰ ਪਾਤੀ।
ਨਹੀਂ ਥੱਲੇ ਲਾਉਂਦੇ ਤਾਂ ਉਹ ਡਿੱਕਾ ਬਣ ਜਾਂਦਾ, ਤੇ ਉਹਦਾ ਕਰਕੇ ਹੁਣ ਉਹ ਖੜਾ ਸਾਰਾ ਇਹ।
ਅੱਛਾ ਅੱਛਾ, ਇਹ ਤਾਰ ਕਾਹਦੀ ਹੁੰਦੀ ਹੈ ਜਿਹੜੀ ਤੁਸੀਂ ਪਾਈ ਹੈ?
ਹਾਂਜੀ, ਤਾਰ ਆਹ ਜੀ ਜਿਵੇਂ ਆਪਣੀ ਖਿੱਚ ਬਿਜਲੀ ਵਾਲੀ।
ਅੱਛਾ, ਬਿਜਲੀ ਵਾਲੀ ਤਾਰ ਜਿਵੇਂ ਆਪਾਂ ਨਿਸ਼ਾਨ ਸਾਹਿਬ ਨੂੰ ਤਾਰ ਪਾਉਂਦੇ ਆ, ਉਹੀ ਤਾਰ।
ਹਾਂ ਹਾਂਜੀ ਹਾਂਜੀ ਹਾਂਜੀ, ਇਹੀ ਤਾਰ, ਉਹੀ ਤਾਰ ਪਾਈ। ਹਾਂ ਹਾਂ, ਬਾਹਰ ਬਹੁਤ ਦਰਖਤਾਂ ਨੂੰ ਹੀ ਕੀਤਾ, ਜਿਹੜੇ ਪੁਰਾਣੇ ਦਰਖਤ ਆ।
ਅੱਛਾ, ਬਾਹਰ ਐਵੇਂ ਕੀਤਾ ਹੋਇਆ।
ਤੇ ਹਾਂ, ਉੱਥੋਂ ਫਿਰ ਅਸੀਂ ਆਈਡੀਆ ਲਿਆਂਦਾ ਇਹ।
ਅੱਛਾ
ਹਾਂਜੀ ਹਾਂਜੀ, ਉੱਥੇ ਪ੍ਰਚਾਰ ਕਰਨ ਗਏ ਸੀ ਅਸੀਂ, ਉੱਥੇ ਘੁੰਮਣ ਗਏ ਤਾਂ ਹੁੰਦਾ ਵੀ ਕਿਤੇ ਨਾ ਕਿਤੇ ਕੁਛ ਸਿੱਖ ਲਈਏ।
ਅੱਛਾ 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 ਜੀ। ਹਾਂਜੀ ਬਿਲਕੁਲ ਜੀ, ਸਿੱਖ ਦਾ ਤਾਂ ਫਰਜ਼ ਆ ਸਿੱਖੀ ਜਾਣਾ, ਸਿੱਖੀ ਜਾਣਾ, ਹਨਾ।
ਹਾਂ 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 ਹਾਂ, ਬਿਲਕੁਲ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਾਸ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦਾ ਹੀ ਭਲਾ ਕਰਨ, ਸਾਰਿਆਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਕਿਰਪਾਲੂ ਦਿਆਲੂ ਸਤਿਗੁਰੂ ਜੀ ਇੱਧਰ ਮਾਲਵੇ ਦੇਸ਼ ਨੂੰ ਤਾਰਦੇ ਹੋਏ ਆਪਣੇ ਨਾਲ ਕਾਫੀ ਸਿੱਖ ਸੰਗਤਾਂ ਲਿਆ ਕੇ ਨਾਲ ਘੋੜੇ ਤੇ ਸਵਾਰ ਹੋ ਕਰਕੇ ਗੁਰੂ ਸਾਹਿਬ ਜੀ ਸੰਗਤਾਂ ਨੂੰ ਤਾਰਦੇ ਹੋਏ ਇਸ ਨਗਰ ਵਿਖੇ ਪਹੁੰਚੇ। ਇੱਥੇ ਇਹ ਹੈ ਜੀ ਜੰਡਸਰ ਸਾਹਿਬ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਹਾਂਜੀ।
ਇੱਥੇ ਇਹ ਜਿਹੜਾ ਕਿੱਲਾ ਗੁਰੂ ਹਰਗੋਬਿੰਦ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਇਸ ਸਥਾਨ ਤੇ ਆ ਕੇ, ਇਹ ਜਿਹੜਾ ਦਰਖਤ ਉਸ ਕਿੱਲੇ ਤੋਂ ਹਰਾ ਹੋਇਆ, ਉਹ ਦਰਖਤ ਇੱਕ ਜੰਡ ਦੇ ਦਰਖਤ ਤੋਂ, ਮਤਲਬ ਵਾਹਿਗੁਰੂ ਕਿੱਲਾ ਇੱਕ ਜੰਡ ਦੇ ਦਰਖਤ ਤੋਂ ਬਣਿਆ ਸੀ ਲੱਕੜ ਦਾ, ਤੇ ਉਹ ਕਿੱਲਾ ਅੱਜ ਇਹ ਹਰਾ ਹੋ ਕੇ ਵੱਡਾ ਵਿਸ਼ਾਲ ਦਰਖਤ ਬਣ ਚੁੱਕਿਆ, ਜਿਸ ਦਰਖਤ ਦੇ ਨਾਮ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ਼੍ਰੀ ਜੰਡਸਰ ਸਾਹਿਬ ਸੁਸ਼ੋਭਿਤ ਹੈ।
ਅੱਛਾ ਜੀ ਜੀ, ਠੀਕ ਆ ਜੀ। ਸੋ ਇਹ ਇੱਥੋਂ ਦੇ ਗ੍ਰੰਥੀ ਸਿੰਘ ਜੀ ਜੋ ਕਿ ਕੀਰਤਨੀਆ ਸਿੰਘ ਵੀ ਹਨ ਤੇ ਕਥਾਵਾਚਕ ਵੀ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੈ ਇਹਨਾਂ ਤੇ। ਸੋ ਦਾਸ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਦੇ ਕੇ ਦਾਸ ਨੂੰ ਤੇ ਆਪ ਸਮੂਹ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਜੋ ਇਤਿਹਾਸ ਲਿਖਿਆ ਹੋਇਆ ਹੈ ਬੋਰਡ ਦੇ ਉੱਪਰ, ਉਹ ਆਪ ਜੀ ਨੂੰ ਦਾਸ ਪੜ੍ਹ ਕੇ ਸੁਣਾਵੇਗਾ। ਗੁਰਦੁਆਰਾ ਜੰਡਸਰ ਸਾਹਿਬ, ਪਾਤਸ਼ਾਹੀ ਛੇਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ। ਗੁਰੂ ਰੂਪ ਸਾਧ ਸੰਗਤ ਜੀ, ਇਸ ਪਵਿੱਤਰ ਸਥਾਨ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਸਤਿਗੁਰੂ ਜੀ ਮਾਲਵੇ ਦੀ ਧਰਤੀ ਨੂੰ ਤਾਰਦੇ ਹੋਏ ਨਗਰ ਸਿੱਧਵਾਂ, ਵਿਰਕ ਅਤੇ ਹੇਰਾਂ ਤੋਂ ਬਾਅਦ ਇਸ ਸਥਾਨ ਨੂੰ ਬਹੁਤ ਸਾਰੇ ਸਿੱਖ ਸੇਵਕਾਂ ਸਮੇਤ ਚਰਨ ਪਾ ਕੇ ਪਵਿੱਤਰ ਕੀਤਾ ਅਤੇ ਨਗਰ ਨਿਵਾਸੀ ਸੰਗਤਾਂ ਦੀ ਸੇਵਾ ਤੋਂ ਖੁਸ਼ ਹੋ ਕੇ ਸੰਗਤਾਂ ਨੂੰ ਗਿਆਨ ਉਪਦੇਸ਼ ਦਿੱਤਾ ਅਤੇ ਇਸ ਸਥਾਨ ਨੂੰ ਵਰ ਬਖਸ਼ਿਸ਼ ਕੀਤੇ। ਜਿਹੜਾ ਵੀ ਪ੍ਰਾਣੀ ਇਸ ਸਥਾਨ ਤੇ ਸਰਧਾ ਭਾਵਨਾ ਨਾਲ ਸੇਵਾ ਕਰੇਗਾ, ਉਸ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਣਗੀਆਂ ਅਤੇ ਉਸ ਦਾ ਲੋਕ ਪਰਲੋਕ ਦੋਨੋਂ ਸੁਖੀ ਹੋਣਗੇ।
ਜਿਸ ਲੱਕੜ ਦੇ ਕੀਲੇ ਨਾਲ ਸਤਿਗੁਰੂ ਜੀ ਨੇ ਘੋੜਾ ਬੰਨਿਆ ਸੀ, ਉਸ ਤੋਂ ਜੰਡ ਸਾਹਿਬ ਦਾ ਦਰਖਤ ਪੈਦਾ ਹੋਇਆ ਹੈ, ਜਿਹੜਾ ਅੱਜ ਵੀ ਸਤਿਗੁਰਾਂ ਦੀ ਯਾਦ ਤਾਜ਼ਾ ਕਰ ਰਿਹਾ ਹੈ। ਜੰਡ ਸਾਹਿਬ ਜੀ ਸੱਜੇ ਪਾਸੇ ਜੋ ਸਰੋਵਰ ਬਣਿਆ ਹੈ, ਇੱਥੇ ਪਹਿਲਾਂ ਕੱਚੀ ਢਾਬ ਸੀ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਸਿੱਖਾਂ ਸਮੇਤ ਇਸ਼ਨਾਨ ਕੀਤਾ ਅਤੇ ਵਰ ਦਿੱਤਾ ਕਿ ਅੱਜ ਤੋਂ ਬਾਅਦ ਇਹ ਗੁਰੂ ਸਰ ਹੈ, ਜੋ ਵੀ ਪ੍ਰਾਣੀ ਸਰਧਾ ਨਾਲ ਇਸ ਵਿੱਚ ਇਸ਼ਨਾਨ ਕਰੇਗਾ ਉਸ ਦੀ ਹਰ ਬਿਮਾਰੀ ਦਾ ਨਾਸ ਹੋਵੇਗਾ। ਬਹੁਤ ਸਾਰੇ ਬਿਰਧ ਬਜ਼ੁਰਗਾਂ ਨੇ ਦੱਸਿਆ ਕਿ ਸਾਡੇ ਵੇਖਦਿਆਂ ਵੇਖਦਿਆਂ ਬਹੁਤ ਸਾਰਿਆਂ ਜਾਨਲੇਵਾ ਬਿਮਾਰੀਆਂ ਦਾ ਨਾਸ ਸਤਿਗੁਰੂ ਜੀ ਦੇ ਬਚਨਾਂ ਨਾਲ ਹੋਇਆ ਅਤੇ ਬਹੁਤ ਸਾਰਿਆਂ ਸੰਗਤਾਂ ਨੂੰ ਪੁੱਤਰਾਂ ਦੇ ਮਿੱਠੇ ਮੇਵੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ। ਅੱਜ ਵੀ ਬਹੁਤ ਸਾਰੀਆਂ ਸੰਗਤਾਂ ਇਸ ਸਥਾਨ ਤੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਆਓ ਸਾਰੇ ਪ੍ਰੇਮ ਸ਼ਰਧਾ ਤਨ ਮਨ ਧਨ ਨਾਲ ਸੇਵਾ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵੱਲੋਂ ਸਮੂਹ ਨਗਰ ਨਿਵਾਸੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਇੱਥੇ ਇਹ ਇਸ ਤਰ੍ਹਾਂ ਇਤਿਹਾਸ ਲਿਖਿਆ ਹੋਇਆ ਹੈ, ਪਰ ਇੱਥੇ ਜੋ ਗੁਰਮੁਖੀ ਪੰਜਾਬੀ ਲਿਖੀ ਹੋਈ ਹੈ ਉਹਦੇ ਵਿੱਚ ਕਿਤੇ ਕਿਤੇ ਥੋੜ੍ਹੀ ਜਿਹੀ ਗਲਤੀ ਹੈ। ਜਿਸ ਤਰ੍ਹਾਂ ਇੱਥੇ ਸਾਰੀਆਂ ਨੂੰ ਸਾਰਿਆਂ ਲਿਖਿਆ ਹੋਇਆ ਹੈ। ਇਹ ਤੁਸੀਂ ਦੇਖੋ, ਬਹੁਤ ਸਾਰੇ ਬਿਰਧ ਬਜ਼ੁਰਗਾਂ ਨੇ ਦੱਸਿਆ ਕਿ ਸਾਡੇ ਵੇਖਦਿਆਂ ਵੇਖਦਿਆਂ ਬਹੁਤ ਸਾਰਿਆਂ ਜਾਨਲੇਵਾ ਬਿਮਾਰੀਆਂ ਦਾ ਨਾਸ, ਹੈ ਨਾ, ਇੱਥੇ ਬਹੁਤ ਸਾਰੀਆਂ ਲਿਖਿਆ ਹੋਣਾ ਚਾਹੀਦਾ ਸੀਗਾ। ਚਲੋ ਖੈਰ, ਸੋ ਇਹ ਇੱਥੇ ਇਤਿਹਾਸ ਲਿਖਿਆ ਹੋਇਆ ਹੈ ਇਸ ਗੁਰਦੁਆਰਾ ਸਾਹਿਬ ਵਿਖੇ।